ਰੂਸ ਯੂਕਰੇਨ ਜੰਗ ਦੇ ਵਿੱਚ Amritsar ਦਾ ਇੱਕ ਨੌਜਵਾਨ ਗਿਆ ਸੀ, ਜਿਸ ਦੀ ਮੌਤ ਹੋ ਗਈ ਹੈ। Amritsar ਦੇ Tejpal ਦੀ ਯੂਕਰੇਨ ਬਾਰਡਰ ਤੇ ਮੌਤ ਹੋਈ ਹੈ। ਬਾਰਾਂ ਜਨਵਰੀ ਨੂੰ ਟੂਰਿਸਟ ਵੀਜ਼ੇ ਤੇ ਉਹ ਰੂਸ ਗਿਆ ਸੀ ਤੇ ਰੂਸ ਦੀ ਫੌਜ ਦੇ ਵਿੱਚ ਇਲਜ਼ਾਮ ਇਹ ਨੇ ਕਿ ਉਸ ਨੂੰ ਜਬਰੀ ਤੌਰ ਤੇ ਭਰਤੀ ਕੀਤਾ ਗਿਆ। ਤਿੰਨ ਮਾਰਚ ਨੂੰ ਫੋਨ ਆਇਆ, ਜਿਸ ਦੇ ਵਿੱਚ ਕਿਹਾ ਸੀ ਕਿ ਮੈਂ ਬਾਰਡਰ ਤੇ ਜਾ ਰਿਹਾ। ਪਰਿਵਾਰ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦੱਸਦੇ ਕਿ Tejpal ਆਪਣੇ ਪਿੱਛੇ ਆਪਣੀ ਪਤਨੀ ਅਤੇ ਦੋ ਬੱਚਿਆਂ ਨੂੰ ਛੱਡ ਗਿਆ ਏ। ਰੂਸ ਯੂਕਰੇਨ ਜੰਗ ਦੇ ਵਿੱਚ Tejpal ਸਮੇਤ ਦੋ ਭਾਰਤੀਆਂ ਦੀ ਮੌਤ ਹੋਈ ਹੈ ਤੇ ਭਾਰਤੀਆਂ ਦੀ ਮੌਤ ਤੋਂ ਬਾਅਦ ਭਾਰਤੀ ਵਿਦੇਸ਼ ਮੰਤਰਾਲੇ ਦੇ ਵੱਲੋਂ ਵੀ ਸਖਤ ਰੁਖ ਅਪਣਾਇਆ ਗਿਆ ਹੈ। ਭਾਰਤ ਨੇ ਰੂਸ ਸਾਹਮਣੇ ਮੁੱਦਾ ਚੁੱਕਿਆ ਹੈ ਕਿ ਰੂਸੀ ਆਰਮੀ ਦੇ ਵਿੱਚ ਭਰਤੀ ਕੀਤੇ ਭਾਰਤੀਆਂ ਦਾ ਮੁੱਦਾ ਚੁੱਕਿਆ ਗਿਆ ਹੈ ਕਿ ਰੂਸ ਨੂੰ ਆਰਮੀ 'ਚ ਜਿਹੜੇ ਭਾਰਤੀ ਭਰਤੀ ਕੀਤੇ ਭਰਤੀ ਨਾ ਕਰਨ ਲਈ ਵੀ ਕਿਹਾ ਗਿਆ ਹੈ। ਦੱਸਦੀਏ ਕਿ ਟੂਰਿਸਟ ਵੀਜ਼ੇ ਤੇ ਰਸ਼ੀਆ ਗਿਆ, ਉੱਥੇ ਜਾ ਕੇ ਕਿਸ ਢੰਗ ਦੇ ਨਾਲ ਉਸ ਨੂੰ ਭਰਤੀ ਕਰ ਲਿਆ ਗਿਆ, ਇਹ ਸਵਾਲ ਹੈ ਤੇ ਹੁਣ ਉਸ ਦੀ ਮੌਤ ਹੋ ਗਈ ਹੈ। Tejpal ਪਰਿਵਾਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। Tejpal ਤੁਹਾਨੂੰ ਇੱਕ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ ਹੈ। Tejpal ਹੁਣ ਇਸ ਜਹਾਨ ਦੇ ਵਿੱਚ ਨਹੀਂ ਰਿਹਾ। ਦਰਅਸਲ ਰੂਸ ਯੂਕਰੇਨ ਜੰਗ ਜਾਰੀ ਹੈ ਤੇ ਬਾਰਡਰ ਤੇ ਉਸ ਦੀ ਮੌਤ ਹੋ ਗਈ ਹੈ। ਹਾਲਾਂਕਿ ਪਰਿਵਾਰ ਕਹਿ ਰਿਹਾ ਹੈ ਕਿ ਉਹ ਟੂਰਿਸਟ ਵੀਜ਼ੇ ਤੇ ਗਿਆ।
हाँ जी, मेरे हस्बैंड बीस बीस दिसंबर को यहाँ
हम्म
थाईलैंड गए थे वो।
हम्म
ਫਰੇਮ ਚੈੱਕ ਕਰੋ, ਫਰੇਮ ਉਹ ਹੈਗੇ ਦੋ ਆਫਲਾਈਨ
हम्म
उसके बाद वो बारह फर जनवरी को रशिया गए थे, मॉस्को।
ਫਰੇਮ ਔਨ ਆਫਲਾਈਨ ਹੈ ਭਰਾ, ਕੀ ਹੋ ਗਿਆ ਇਹਨੂੰ? ਇੱਧਰ ਕੋਈ ਨਹੀਂ ਉਹ ਕਹਿੰਦਾ ਆਫਲਾਈਨ ਹੈ।
हम्म तो अ,
हाँ जी।
ਇਹਨੂੰ ਔਨ ਕਰੀ ਬੰਦ।
रशिया में अ, अ, आप जबरदस्ती उनको भर्ती किया गया था?
ਨੈਟ ਨਹੀਂ ਆ
कैसे हुआ था सब कुछ?
ਚਲੋ,
बात हुई आपकी?
हाँ जी, इन्होंने कुछ फ्रेंड सी
ਨੈਟ ਨਹੀਂ ਆ ਰਿਹਾ ਕਹਿੰਦੇ।
हम्म
कुछ फ्रेंड सी उन्होंने ही मतलब इनको फोर्स किया था कि चलो आप भी आ जाओ। तो उनके कहने पे ये मतलब वहाँ पे गए थे। ये टूरिस्ट वीज़े पे ही गए थे, अपना ही मतलब टिकट लेके और वीज़ा लेके।
परिवार ने कितनी मुश- मुश्किलों से इनको भेजा था और क्या क्या सोचा था, कितनी आशाएं थी?
परिवार, फैमिली नहीं सी ये चीज़ ली, मतलब हमारी फैमिली थी ना जो, वो नहीं एग्री करती थी, हम बाहर नहीं भेजना इन्होंने। लेकिन ये ज़बरदस्ती इनको बोल के गए कि हम जाना ही जाना है।
हम्म।
तो मैम, आखिरी आपसे क्या बात हुई थी उनकी जो?
हाँ जी। लास्ट कन्वर्सेशन मेरी उनसे हुई है थ्री मार्च को, उसके बाद मेरी बात नहीं हुई।
तो अब मैम क्या मांग करते हैं आप सरकार से? अभी तक पता नहीं लगता उनकी बॉडी कहाँ है, क्या मांग करोगे?
हाँ जी, मैं इंडियन गवर्नमेंट से यही मांग कर रही हूँ कि अगर उनकी डेड बॉडी है तो हमारे तक भेजी जाए।
ਤਾਂ Tejpal ਦੀ ਮੌਤ ਹੋ ਗਈ ਹੈ। ਦੱਸਦੀ ਹੈ ਕਿ ਰੂਸ ਯੂਕਰੇਨ ਜੰਗ ਦੇ ਵਿੱਚ Tejpal ਗਿਆ ਸੀ, ਕਿਹਾ ਜਾ ਰਿਹਾ ਕਿ ਟੂਰਿਸਟ ਵੀਜ਼ੇ ਤੇ ਗਿਆ ਸੀ। ਤੇ ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਰਾਜੀਵ ਸ਼ਰਮਾ ਮੇਰੇ ਸਹਿਯੋਗੀ ਮੇਰੇ ਨਾਲ ਲਾਈਵ ਜੁੜੇ ਨੇ। ਰਾਜੀਵ, ਪਰਿਵਾਰ ਕੀ ਕਹਿ ਰਿਹਾ ਏ? ਜੇਕਰ ਟੂਰਿਸਟ ਵੀਜ਼ਾ ਤੇ ਗਿਆ ਸੀ Tejpal ਤਾਂ ਫਿਰ ਫੌਜ ਦੇ ਵਿੱਚ ਭਰਤੀ ਕਿਵੇਂ ਹੋ ਗਿਆ? ਕੀ ਦੱਸਿਆ ਗਿਆ ਸੀ ਕਿ ਮੈਂ ਫੌਜ ਦੇ ਵਿੱਚ ਭਰਤੀ ਮੈਨੂੰ ਕਰ ਲਿਆ ਗਿਆ, ਜਿਵੇਂ ਹੁਣ ਇਲਜ਼ਾਮ ਲੱਗ ਰਹੇ ਨੇ ਕਿ ਜਬਰੀ ਭਰਤੀ ਕੀਤਾ ਗਿਆ?
ਤੇ ਯੂਕਰੇਨ ਦੇ ਵਿੱਚ ਪਹੁੰਚਦਾ ਹੈ, ਉੱਥੇ ਜਾ ਕੇ ਇਹ ਪਤਾ ਲੱਗਦਾ ਕਿ ਉੱਥੇ ਆਰਮੀ ਦੇ ਵਿੱਚ ਜਿਹੜੀ ਗੱਲ ਕਰੀਏ ਪਰਿਵਾਰ ਦੇ ਨਾਲ ਸੰਪਰਕ ਦੀ ਤਾਂ ਲਗਾਤਾਰ ਗੱਲਬਾਤ ਹੁੰਦੀ ਸੀ, ਪਰ ਵਿੱਚ ਉਹ ਹੋਇਆ ਸੀ। ਉਸ ਤੋਂ ਬਾਅਦ ਨੌ ਜੂਨ ਨੂੰ ਪਰਿਵਾਰ ਨੂੰ ਇਹ ਜਿਹੜੀ ਮੰਦਭਾਗੀ ਖਬਰ ਹੈ ਉਹ ਮਿਲਦੀ ਹੈ ਕਿ ਉੱਥੇ ਰੂਸ ਯੂਕਰੇਨ ਦੀ ਜਿਹੜੀ ਵਾਰ ਚੱਲ ਰਹੀ ਹੈ ਉਸ ਦੇ ਵਿੱਚ ਜੋ ਹੈ Tejpal ਸਿੰਘ ਦੀ ਜਾਨ ਚਲੀ ਗਈ ਹੈ। ਤਾਂ ਇਸ ਵੇਲੇ ਅਸੀਂ ਉਹਨਾਂ ਦੇ ਘਰ ਦੇ ਬਾਹਰ ਮੌਜੂਦ ਹਾਂ। ਬਹੁਤ ਸਾਰੇ ਲੋਕ ਤੁਸੀਂ ਦੇਖੋ ਕਿ ਇੱਥੇ ਪਹੁੰਚੇ ਹੋਏ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ। ਤਾਂ ਕੁਝ ਦੇਰ ਪਹਿਲਾਂ ਪਰਿਵਾਰ ਜੋ ਹੈ ਉਹ ਘਰ ਦੇ ਬਿਲਕੁਲ ਨੇੜੇ ਜੋ ਸ਼ਮਸ਼ਾਨ ਉੱਥੇ ਪਹੁੰਚ ਕੇ ਡੈੱਡ ਬੋਡੀ ਹੈ ਉਸ ਬਾਰੇ ਵੀ ਕੋਈ ਜਾਣਕਾਰੀ ਸਰਕਾਰ ਵੱਲੋਂ ਪਰਿਵਾਰ ਨੂੰ ਨਹੀਂ ਮਿਲੀ। ਤਾਂ ਇਸ ਕਰਕੇ ਪਰਿਵਾਰ ਨੂੰ ਜਦੋਂ ਇਹ ਜਾਣਕਾਰੀ ਮਿਲੀ, ਉਹਨਾਂ ਦਾ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਨਿਭਾਈਆਂ ਜਾ ਰਹੀਆਂ ਨੇ।
ਜੀ
ਔਰ ਜੇਕਰ ਪਰਿਵਾਰ ਦੇ ਨਾਲ ਅਸੀਂ ਕਰੀਏ ਗੱਲਬਾਤ ਤਾਂ ਇਸ ਵੇਲੇ ਪਰਿਵਾਰ ਜੋ ਹੈ ਗੱਲਬਾਤ ਕਰਨ ਦੀ ਹਾਲਤ ਦੇ ਵਿੱਚ ਨਹੀਂ ਹੈ, ਪਰ ਕੁਝ ਦੇਰ ਪਹਿਲਾਂ ਜ਼ਰੂਰ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਸੀ, ਉਹਨਾਂ ਦੇ ਮਦਰ ਦੇ ਨਾਲ, Tejpal ਦੀ ਪਤਨੀ ਦੇ ਨਾਲ। ਤਾਂ ਉਹਨਾਂ ਦਾ ਕਹਿਣਾ ਸੀ ਕਿ ਮਾਰਚ ਤੋਂ ਜੋ ਹੈ ਤਿੰਨ ਮਾਰਚ Tejpal ਨਾਲ ਕੋਈ ਨਹੀਂ, ਨੌ ਜੂਨ ਨੂੰ ਇਹ ਮੰਦਭਾਗੀ ਖਬਰ ਜਿਹੜੀ ਹੈ ਪਰਿਵਾਰ ਤੱਕ ਪਹੁੰਚੀ ਸੀ।
ਸਵਾਲ ਇਹ ਹੈ ਸਵਾਲ ਇਹ ਹੈ ਕਿ ਕੀ ਪਰਿਵਾਰ ਨੂੰ ਪਤਾ ਸੀ ਕਿ Tejpal ਉੱਥੇ ਆਰਮੀ ਦੇ ਵਿੱਚ ਭਰਤੀ ਹੋ ਗਿਆ? ਇਹ ਸਵਾਲ ਹੈ, ਕਿਉਂਕਿ ਟੂਰਿਸਟ ਵੀਜ਼ਾ ਤੇ ਗਿਆ ਸੀ, ਆਰਮੀ ਦੇ ਵਿੱਚ ਭਰਤੀ ਹੋਣਾ, ਫੌਜ ਦੇ ਵਿੱਚ ਭਰਤੀ ਹੋਣਾ, ਕਿ ਉਸਨੇ ਕਦੇ ਦੱਸਿਆ ਜਾਂ ਇੱਥੋਂ ਉਸ ਨੂੰ ਕਹਿ ਕੇ ਲਿਜਾਇਆ ਗਿਆ ਕਿ ਉੱਥੇ ਜਾ ਕੇ ਆਰਮੀ ਦੇ ਵਿੱਚ ਭਰਤੀ ਹੋਣਾ ਹੈ, ਜੰਗ ਦੇ ਵਿੱਚ ਜਾਣਾ ਹੈ?
ਬਿਲਕੁਲ, ਇਸ ਬਾਰੇ ਜੇ ਮੈਂ ਸਪਸ਼ਟ ਕਰਾਂ ਤਾਂ ਇਸ ਬਾਰੇ ਪਹਿਲਾਂ ਤੋਂ ਪਰਿਵਾਰ ਨੂੰ ਜਾਣਕਾਰੀ ਸੀ। ਹਾਲਾਂਕਿ ਭਾਵੇਂ ਉਹ ਟੂਰਿਸਟ ਵੀਜ਼ਾ ਤੇ ਉੱਥੇ ਪਹੁੰਚਿਆ ਸੀ, ਪਰ ਇਹ ਜਾਣਕਾਰੀ ਜ਼ਰੂਰ ਸੀ ਕਿ ਉੱਥੇ ਆਰਮੀ ਦੇ ਵਿੱਚ ਕਿਉਂਕਿ ਤਿੰਨ ਮਹੀਨੇ ਦੀ ਬਕਾਇਦਾ ਤੌਰ ਤੇ ਟ੍ਰੇਨਿੰਗ ਦਿੱਤੀ ਗਈ ਹੈ ਔਰ ਇਹ ਜ਼ਰੂਰ ਕਿਹਾ ਗਿਆ ਸੀ ਕਿ ਜਿਹੜੇ ਨਵੇਂ ਜਿਹੜੇ ਟ੍ਰੇਨੀ ਨੇ ਉਹਨਾਂ ਨੂੰ ਫਰੰਟ ਤੇ ਨਹੀਂ ਬਲਕਿ ਆਰਮੀ ਦੇ ਨਾਲ ਜੋ ਹੈ ਸਹਿਯੋਗ ਕਰਨ ਦੇ ਲਈ ਜ਼ਰੂਰ ਭਰਤੀ ਕੀਤਾ ਜਾ ਰਿਹਾ। ਪਰ ਬਾਅਦ ਦੇ ਵਿੱਚ ਪਰਿਵਾਰ ਦਾ ਕਹਿਣਾ ਹੈ ਕਿ ਫਰੰਟ ਲਾਈਨ ਦੇ ਉੱਤੇ ਉਹਨਾਂ ਨੂੰ ਜੋ ਹੈ ਭੇਜ ਦਿੱਤਾ ਗਿਆ, ਜਿਸ ਕਰਕੇ ਉਹਨਾਂ ਦੀ ਜਿਹੜੀ ਜਾਨ ਹੈ ਉਹ ਚਲੀ ਗਈ। ਤਾਂ ਇਸ ਵੇਲੇ ਅਸੀਂ ਉਹਨਾਂ ਦੇ ਘਰ ਤੋਂ ਹੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਅੰਤਿਮ ਰਸਮਾਂ ਜਿਹੜੀਆਂ ਨੇ ਉਹ ਨਿਭਾਈਆਂ ਜਾ ਰਹੀਆਂ ਨੇ ਔਰ ਪਰਿਵਾਰ ਤੁਸੀਂ ਦੇਖ ਸਕਦੇ ਕਿ ਇਸ ਵੇਲੇ ਹਰ ਕੋਈ ਦੁੱਖ ਦੇ ਵਿੱਚ ਡੁੱਬਿਆ ਹੋਇਆ ਹੈ, ਹਰ ਕੋਈ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਇੱਥੇ ਪਹੁੰਚ ਰਿਹਾ।
ਜੀ
ਤਾਂ ਮੈਂ ਬਾਹਰ ਤੋਂ ਇੱਕ ਵਾਰ ਫਿਰ ਤਸਵੀਰਾਂ ਦਿਖਾ ਦਿਆਂ ਕਿ ਅਸੀਂ ਇਸ ਵੇਲੇ Amritsar ਦੇ ਪਾਲਮ ਵਿਹਾਰ ਇਲਾਕਾ ਜਿੱਥੇ ਕਿ Tejpal ਸਿੰਘ ਉਹਨਾਂ ਦਾ ਪੂਰਾ ਪਰਿਵਾਰ ਜਿਹੜਾ ਉਹ ਰਹਿੰਦਾ ਸੀ। ਪਰ ਨੌ ਨੌ ਜੂਨ ਨੂੰ ਜਿਹੜੀ ਮੰਦਭਾਗੀ ਖਬਰ ਪਰਿਵਾਰ ਤੱਕ ਪਹੁੰਚੀ, ਜਿਸ ਨੇ ਕਿ ਸਾਰਿਆਂ ਨੂੰ ਝੰਜੋੜ ਕੇ ਰੱਖ ਦਿੱਤਾ। ਤਾਂ ਉਸ ਤੋਂ ਬਾਅਦ ਜਿਸ ਜਿਸ ਨੂੰ ਵੀ ਇਸ
ਆਪਣੀ ਜਾਨ ਜ਼ੋਖਮ ਦੇ ਵਿੱਚ ਪਾ ਦਿੰਦਾ, ਇਹੀ ਗੱਲ ਸਮਝੀ ਜਾਵੇ।
ਬਿਲਕੁਲ, ਇੱਕ ਬਹੁਤ ਹੀ ਸਧਾਰਨ ਪਰਿਵਾਰ ਹੈ ਔਰ ਇਹੀ ਕਾਰਨ ਸੀ ਕਿਉਂਕਿ ਰੋਜ਼ੀ ਰੋਟੀ ਜਿਹੜੀ ਹੈ ਉਹ ਇਨਸਾਨ ਨੂੰ ਬਹੁਤ ਬਹੁਤ ਦੂਰ ਤੱਕ ਖਿੱਚ ਕੇ ਲੈ ਜਾਂਦੀ। ਤਾਂ ਇਹੀ ਉਸ ਦਾ ਇੱਕ ਸੁਪਨਾ ਸੀ ਕਿ ਮੈਂ ਉੱਥੇ ਜਾ ਕੇ ਜੇਕਰ ਭਾਵੇਂ ਆਰਮੀ ਦੇ ਵਿੱਚ ਹੀ ਸਰਵਿਸ ਕਰਨੀ ਪੈਂਦੀ ਹੈ, ਪਰ ਮੇਰਾ ਜਿਹੜਾ ਪਰਿਵਾਰ ਹੈ, ਪਰ ਪਰਿਵਾਰ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਬਹੁਤ ਹੀ ਸਧਾਰਨ ਪਰਿਵਾਰ ਹੈ, ਤਾਂ ਸਧਾਰਨ ਪਰਿਵਾਰ ਦੇ ਜੋ ਜੇਕਰ ਉਹ ਯੂਕਰੇਨ ਵਰਗੇ ਮੁਲਕ ਦੇ ਵਿੱਚ ਜਾ ਕੇ ਮਿਹਨਤ ਕਰਦਾ ਹੈ ਔਰ ਉਸ ਮਿਹਨਤ ਦੇ ਨਾਲ ਜਿਹੜਾ ਪੈਸਾ ਕਮਾਏਗਾ ਤਾਂ ਉਸ ਦੇ ਨਾਲ ਪਰਿਵਾਰ ਦਾ ਜਿਹੜਾ ਗੁਜ਼ਾਰਾ ਹੈ ਉਹ ਵਧੀਆ ਹੋਏਗਾ। ਪਰ ਇਹ ਸ਼ਾਇਦ ਕਿਸੇ ਨੇ ਕਲਪਨਾ ਨਹੀਂ ਕੀਤੀ ਸੀ ਕਿ ਉਸ ਦੇ ਉੱਥੇ ਜਾਣ ਤੋਂ ਬਾਅਦ ਪਰਿਵਾਰ ਨੂੰ ਇਸ ਤਰ੍ਹਾਂ ਦੀ ਜਿਹੜੀ ਮੰਦਭਾਗੀ ਖਬਰ ਹੈ। ਕਿਉਂਕਿ ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਦਸੰਬਰ ਮਹੀਨੇ ਦੇ ਵਿੱਚ ਉਹ ਯੂਕਰੇਨ ਪਹੁੰਚਦਾ ਹੈ, ਉਸ ਤੋਂ ਬਾਅਦ ਤਿੰਨ ਮਹੀਨੇ ਦੀ ਉੱਥੇ ਜਿਹੜੀ ਟ੍ਰੇਨਿੰਗ ਹੈ ਉਹ ਦਿੱਤੀ ਜਾਂਦੀ ਹੈ ਔਰ ਮਾਰਚ ਤਿੰਨ ਨੂੰ ਜੋ ਹੈ ਆਖਰੀ ਵਾਰ ਉਹਨਾਂ ਦੀ ਪਤਨੀ ਦੇ ਨਾਲ Tejpal ਸਿੰਘ ਦੀ ਗੱਲ ਹੁੰਦੀ ਹੈ। ਉਸ ਤੋਂ ਬਾਅਦ ਪਰਿਵਾਰ ਦਾ ਉਸ ਦੇ ਨਾਲ ਕੋਈ ਵੀ ਸੰਪਰਕ ਨਹੀਂ ਸੀ। ਔਰ ਮਾਰਚ ਤੋਂ ਬਾਅਦ ਤੁਸੀਂ ਦੇਖੋ ਕਿ
ਰਾਜੀਵ, ਲਾਸਟ ਸਵਾਲ ਹੈ, ਲੋਕ ਸਭਾ ਸੰਸਦ ਦੇ ਵਿੱਚ ਡੈੱਡ ਬੋਡੀ ਵਾਪਸ ਲਿਆਉਣ ਲਈ ਕੋਸ਼ਿਸ਼ਾਂ ਹੋ ਸਕਦੀਆਂ ਨੇ? ਇਸ ਦੇ ਵਿੱਚ ਪਰਿਵਾਰ ਕੋਸ਼ਿਸ਼ ਕਰ ਰਿਹਾ, ਕਹਿ ਰਿਹਾ ਹੈ ਕਿ ਡੈੱਡ ਬੋਡੀ ਲਿਆਂਦੀ ਜਾਵੇ ਵਾਪਸ Tejpal ਦੀ।
ਬਿਲਕੁਲ, ਪਰਿਵਾਰ ਜਾਣਕਾਰ ਨੇ, ਲਗਾਤਾਰ ਉਹਨਾਂ ਵੱਲੋਂ ਈਮੇਲਸ ਕੀਤੀਆਂ ਗਈਆਂ ਨੇ, ਜੋ ਜੋ ਜਾਣਕਾਰੀ ਐਮਬੈਸੀ ਵੱਲੋਂ ਪਰਿਵਾਰ ਦੇ ਕੋਲੋਂ ਮੰਗੀ ਜਾ ਰਹੀ ਹੈ ਉਹ ਮੁਹੱਈਆ ਕਰਵਾਈ ਜਾ ਰਹੀ ਹੈ। ਅਸੀਂ ਗੱਲ ਕਰਨ ਦੀ ਕੋਈ ਡੈੱਡ ਬਾਡੀ ਨੂੰ ਲੈ ਕੇ ਸਵਾਲ ਖੜੇ ਹੋ ਰਹੇ,
ਸਾਨੂੰ ਹੁਣ ਤੱਕ ਇਹੀ ਇਹਨਾਂ ਦੱਸਿਆ। ਪਹਿਲਾਂ ਤੇ ਕਹਿੰਦੇ ਕਿ ਹੈਗੀ ਆ, ਫਿਰ ਅਜੇ ਤੱਕ ਇਨਫੋਰਮੇਸ਼ਨ ਨਹੀਂ ਮਿਲੀ ਕਿਉਂਕਿ ਐਮਬੈਸੀ ਨਾਲ ਕੰਟੈਕਟ ਕੀਤਾ ਗਿਆ ਸੀ ਤੇ ਉਹ ਕਹਿੰਦੇ ਕਿ ਸਾਨੂੰ ਟਾਈਮ ਦਿਓ ਕਿਉਂਕਿ ਉੱਥੇ ਲੜਾਈ ਚੱਲ ਰਹੀ ਆ, ਇਸ ਕਰਕੇ ਸਾਨੂੰ ਥੋੜਾ ਟਾਈਮ।
ਪਰ ਅਸੀਂ ਦੇਖ ਰਹੇ ਹਾਂ ਕਿ ਪਰਿਵਾਰ ਵੱਲੋਂ ਹੁਣ ਉਹਨਾਂ ਦੀਆਂ ਜਿਹੜੀਆਂ ਅੰਤਿਮ ਰਸਮਾਂ ਨੇ ਉਹ ਨਿਭਾਈਆਂ ਜਾ ਰਹੀਆਂ।
ਹਾਂ, ਡੈਥ ਦਾ ਤੇ ਉਹਨਾਂ ਨੇ ਕਲੀਅਰ ਹੋ ਗਿਆ ਕਿ ਡੈਥ ਜੋ ਬਾਰਾਂ ਤਿੰਨ ਬਾਰਾਂ ਮਾਰਚ ਨੂੰ ਹੋ ਚੁੱਕੀ ਆ, ਉਹ ਤਾਂ ਕਲੀਅਰ ਆ, ਪਰ ਬਾਡੀ ਵਾਸਤੇ ਅਜੇ ਟਾਈਮ ਲੱਗਣਾ। ਉਹਨਾਂ ਨੇ ਪਹਿਲਾਂ ਤੇ ਕਹਿੰਦੇ ਕਿ ਇੱਥੇ ਹੈਗੀ ਆ, ਪਰ ਅਜੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਮਿਲੀ ਸਾਨੂੰ।
ਇੱਕ ਚੀਜ਼ ਅਸੀਂ ਦੇਖ ਰਹੇ ਕਿ ਸਧਾਰਨ ਪਰਿਵਾਰ ਹੈ, ਰੋਜ਼ੀ ਰੋਟੀ ਕਮਾਉਣ ਦੇ ਲਈ ਹੀ ਗਿਆ ਸੀ। ਉਸ ਤੋਂ ਪਹਿਲਾਂ ਕੀ ਕਰਦੇ ਸੀ ਇੱਥੇ ਉਹ?
ਪਹਿਲਾਂ ਨਾਰਮਲ ਉਹਨਾਂ ਦੀ ਇੱਕ ਛੋਟੀ ਜਿਹੀ ਦੁਕਾਨ ਉਹਨਾਂ ਦੇ ਪਿਤਾ ਜੀ ਦੀ, ਬਾਕੀ ਪਰਿਵਾਰ ਬੇਟੀਆਂ ਹੈ, ਬਾਕੀ ਦੋ ਉਹਨਾਂ ਦੀਆਂ ਭੈਣਾਂ ਜੋ ਸੀ, ਇੱਕ ਭੈਣ ਉਹਨਾਂ ਦੀ, ਇਹ ਦੋ ਬੇਟੇ ਸੀ, ਵੱਡਾ ਬ੍ਰਦਰ।
ਪਰਿਵਾਰ ਸਾਰਾ ਉਹਨਾਂ ਦੇ ਸਿਰ ਤੇ ਹੀ,
ਹਾਂਜੀ, ਉਹਨਾਂ ਦੇ ਸਿਰ ਤੇ ਸੀ। ਵੱਡਾ ਉਹਨਾਂ ਦਾ ਬ੍ਰਦਰ ਜੋ ਇਹ ਸੀ ਵੱਡੇ, ਔਰ ਛੋਟਾ ਉਹਨਾਂ ਦਾ ਬ੍ਰਦਰ ਵੀ ਕੁਝ ਟਾਈਮ ਪਹਿਲਾਂ ਉਹ ਦੋ ਹਜ਼ਾਰ ਉੱਨੀ ਵਿੱਚ ਡੈਥ ਹੋ ਗਈ ਸੀ ਉਹਨਾਂ ਦੀ, ਇਸ ਤਰ੍ਹਾਂ ਹੀ।
ਯਾਨੀ ਕਿ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਜੇਕਰ ਕਹੀਏ ਤਾਂ ਨੌਜਵਾਨ ਇਹ।
ਹਾਂ, ਨੌਜਵਾਨ ਇਹੀ ਸੀ। ਇਹਨੂੰ ਬੜੀ ਚਾਹਨਾ ਸੀ ਕਿ ਮੈਂ ਫੌਜ ਵਿੱਚ ਜਾਵਾਂ, ਪਰ ਇੰਡੀਅਨ ਆਰਮੀ 'ਚ ਨਹੀਂ ਹੋ ਸਕਿਆ ਤੇ ਉਹ ਉਹਨੂੰ ਬਾਹਰ ਦਾ ਮੌਕਾ ਮਿਲ ਗਿਆ ਉਸ ਆਰਮੀ ਜਾਣ ਦਾ, ਤਾਂ ਉੱਥੇ ਉਹਨੇ ਜਾ ਕੇ ਸੋਚਿਆ ਕਿ ਮੈਂ ਸੇਵਾ ਕਰ ਸਕਾਂ।
ਜਿਸ ਤਰ੍ਹਾਂ ਜਾਣਕਾਰੀ ਮਿਲ ਰਹੀ ਕਿ ਤਿੰਨ ਮਹੀਨੇ ਉੱਥੇ ਟ੍ਰੇਨਿੰਗ ਵੀ ਦਿੱਤੀ ਗਈ, ਪਰ ਨਾਲ ਦੀ ਨਾਲ ਇਹ ਕਿਹਾ ਗਿਆ ਸੀ ਕਿ ਤੁਹਾਨੂੰ ਫਰੰਟ ਤੇ ਨਹੀਂ ਭੇਜਿਆ ਜਾਏਗਾ।
ਹਾਂ, ਨਹੀਂ, ਇਦਾਂ ਤੇ ਕੋਈ ਇਹੋ ਜਿਹੀ ਮੈਸੇਜ ਨਹੀਂ ਜਾਣਕਾਰੀ ਦਾ, ਪਰ ਉਹਨਾਂ ਨੂੰ ਜਦੋਂ ਇਹ ਜਾਣਕਾਰੀ ਮਿਲੀ ਆ, ਉਹਨਾਂ ਦੀ ਮਿਸਿਸ ਦੱਸ ਰਹੀ ਸੀ ਕਿ ਵੀ ਉਹਨਾਂ ਨੇ ਟ੍ਰੇਨਿੰਗ ਦਿੱਤੀ ਆ ਡੇਢ ਦੋ ਮਹੀਨੇ ਦੀ। ਉਦੋਂ ਬਾਅਦ ਚ ਜਦੋਂ ਜਾਣ ਤੋਂ ਪਹਿਲਾਂ ਤਿੰਨ ਤਰੀਕ ਨੂੰ ਗੱਲ ਹੋਈ ਆ ਕਿ ਮੈਂ ਪੰਦਰਾਂ ਦਿਨ, ਵੀਹ ਦਿਨ, ਮਹੀਨਾ ਲੱਗੇ, ਮੇਰਾ ਫਿਕਰ ਨਹੀਂ ਕਰਨਾ, ਪਰ ਮੈਂ ਆਵਾਂਗਾ ਜਦੋਂ ਫਿਰ ਤੁਹਾਡੇ ਨਾਲ ਗੱਲ ਕਰਾਂਗਾ ਕਿ ਮੋਬਾਈਲ ਮੇਰਾ ਜਮ੍ਹਾਂ ਹੋ ਗਿਆ ਹੈ।
ਲੋਕਲ ਜੇਕਰ ਮੈਂ ਲੀਡਰ ਦੀ ਗੱਲ ਕਰਾਂ ਜਾਂ ਐਮਪੀ, ਉਹਨਾਂ ਤੱਕ ਇਹ ਗੱਲ ਪਹੁੰਚਾਈ ਗਈ ਹੈ ਕਿ ਐਮਬੈਸੀ ਦੇ ਨਾਲ ਕੋਈ?
ਹਾਂਜੀ, ਅਸੀਂ ਕ- ਜੋ ਸਾਡਾ ਲੋਕਲ ਐਮਐਲਏ ਕੰਵਰ ਵਿਜੇ ਪ੍ਰਤਾਪ ਜੀ, ਅਸੀਂ ਉਹਨਾਂ ਦੇ ਆਫਿਸ ਜਾ ਕੇ ਉਹਨਾਂ ਨੂੰ ਸਾਰੀ ਡਿਟੇਲ ਦੇ ਕੇ ਆਏ ਆ। ਉਹ ਕਹਿੰਦੇ ਕਿ ਤੁਹਾਡਾ ਅਗਰ ਐਮਬੈਸੀ ਨਾਲ ਕੋਈ ਕੰਟੈਕਟ ਨਹੀਂ ਹੁੰਦਾ ਤੇ ਫਿਰ ਮੈਂ ਕਾਰਵਾਈ ਕਰਾਂਗਾ ਜੀ।
ਤਾਂ ਜਿਸ ਤਰ੍ਹਾਂ ਇਹਨਾਂ ਨੇ ਜਾਣਕਾਰੀ ਦਿੱਤੀ ਕਿ ਪਰਿਵਾਰ ਦੇ ਵਿੱਚ ਇਕੱਲਾ, ਹਾਲਾਂਕਿ ਉਹਨਾਂ ਦੇ ਪਿਤਾ ਦੀ ਇੱਕ ਛੋਟੀ ਦੁਕਾਨ ਜ਼ਰੂਰ ਇੱਥੇ ਕਰਿਆਨੇ ਦੀ, ਪਰ ਜੇਕਰ ਕਮਾਊ ਪੁੱਤ ਦੀ ਗੱਲ ਕੀਤੀ ਜਾਵੇ ਤਾਂ ਪਰਿਵਾਰ ਦਾ ਇਕੱਲਾ ਇੱਕ ਇਹ ਨੌਜਵਾਨ ਸੀ। ਹਾਲਾਂਕਿ ਉਸ ਦੇ ਇੱਕ ਭਰਾ ਦੀ ਦੱਸਿਆ ਜਾ ਰਿਹਾ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਮੌਤ ਹੋ ਜਾਂਦੀ ਹੈ, ਤਾਂ ਪਰਿਵਾਰ ਦੇ ਲਈ ਇੱਕ ਬਹੁਤ ਵੱਡਾ ਇਹ ਸਦਮਾ ਵੀ ਹੈ ਔਰ ਬਹੁਤ ਅਸੀਂ ਕਹਿ ਸਕਦੇ ਕਿ ਇੱਕ ਔਖਾ ਸਮਾਂ ਜਿਸ ਦੇ ਵਿੱਚੋਂ ਪਰਿਵਾਰ ਇਸ ਵੇਲੇ ਲੰਘਦਾ ਹੋਇਆ ਨਜ਼ਰ ਆ ਰਿਹਾ ਜੀ।
ਬਿਲਕੁਲ, ਬਹੁਤ ਧੰਨਵਾਦ ਰਾਜੀਵ ਸ਼ਰਮਾ ਸਾਨੂੰ ਜਾਣਕਾਰੀ ਦੇ ਰਹੇ ਸੀਗੇ। ਦੱਸ ਦਈਏ ਕਿ Amritsar ਦਾ ਇਹ ਨੌਜਵਾਨ Tejpal, ਜਿਸ ਦੀ ਰਸ਼ੀਆ ਯੂਕਰੇਨ ਜੰਗ ਦੇ ਵਿੱਚ ਮੌਤ ਹੋ ਗਈ ਹੈ ਤੇ ਹੁਣ ਪਰਿਵਾਰ ਉਡੀਕ ਰਿਹਾ ਹੈ ਕਿ ਉਸ ਦੀ ਮ੍ਰਿਤਕ ਦੇਹ ਆ ਜਾਵੇ ਤਾਂ ਜੋ ਉਹ ਆਪਣੇ ਪਰਿਵਾਰਿਕ ਮੈਂਬਰ ਦੀਆਂ ਅੰਤਿਮ ਰਸਮਾਂ ਨਿਭਾ ਸਕਣ। ਹਾਲਾਂਕਿ ਪਰਿਵਾਰ ਜਿਹੜਾ ਕੋਸ਼ਿਸ਼ ਕਰ ਰਿਹਾ, ਐਮਬੈਸੀ ਦੇ ਨਾਲ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਹੜੇ ਸੰਬੰਧਿਤ ਵਿਧਾਇਕ ਨੇ ਕੁੰਵਰ ਵਿਜੇ ਪ੍ਰਤਾਪ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ, ਪਰ ਰੋਜ਼ੀ ਰੋਟੀ ਦੇ ਲਈ ਇਹ ਨੌਜਵਾਨ ਜਿਹੜਾ ਇਹ Tejpal ਸਿੰਘ ਗਿਆ ਸੀ ਯੂਕਰੇਨ, ਜਿੱਥੇ ਹੁਣ ਉਸ ਨੂੰ ਜੰਗ ਦੇ ਵਿੱਚ ਭੇਜ ਦਿੱਤਾ ਗਿਆ ਤੇ ਉਸ ਤੋਂ ਬਾਅਦ ਜੰਗ ਦੇ ਵਿੱਚ ਹੀ ਉਸ ਦੀ ਮੌਤ ਹੋ ਗਈ ਹੈ। ਤੇ ਇਹ ਵੀ ਕਿਹਾ ਗਿਆ ਕਿ ਉਹ ਟੂਰਿਸਟ ਵੀਜ਼ਾ ਤੇ ਗਿਆ ਸੀ। ਹਾਲਾਂਕਿ ਪਰਿਵਾਰ ਨੂੰ ਪਹਿਲਾਂ ਪਤਾ ਸੀ ਕਿ ਉਹ ਜੰਗ ਦੇ ਵਿੱਚ ਜਾ ਰਿਹਾ ਹੈ, ਜਿਸ ਤੋਂ ਬਾਅਦ ਹੁਣ ਇਸ ਜੰਗ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ ਤੇ ਦੇਖਣਾ ਹੋਏਗਾ ਅੱਗੇ ਕੀ ਕਾਰਵਾਈ ਹੁੰਦੀ ਹੈ, ਕੀ ਉਸ ਦੀ ਡੈੱਡ ਬੋਡੀ ਵਾਪਸ ਆਉਂਦੀ ਹੈ ਤਾਂ ਜੋ ਪਰਿਵਾਰ ਆਖਰੀ ਵਾਰ ਉਸ ਦਾ ਮੂੰਹ ਦੇਖ ਸਕੇ।